CRIME PRESS NEWS T.V CHANNEL.
CRIME PRESS NEWS CHANNEL. Sharma ji ਦੀ ਚੱਕੀ। ਬਾਕੀ ਹੁਣ ਮੈਂ ਅੱਗੇ ਕੁਝ ਨਹੀਂ ਕਹਿਣਾ। ਬਹੁਤ ਸਾਰੀਆਂ ਅਰਦਾਸਾਂ ਪੌਣਹਾਰੀ ਬਾਬਾ ਇਦਾਂ ਹੀ ਕਿਰਪਾ ਕਰੇ ਔਰ ਲਾਈਵ ਚੱਲ ਰਿਹਾ ਜੋ ਕਿ ਘਰ ਘਰ ਦੇ ਵਿੱਚ ਪਹੁੰਚੇਗਾ।
20-25 ਮਿੰਟ ਹੀ ਲਾਉਣੇ, ਮੈਂ ਸਵੇਰ ਦੇ ਨਿਕਲਿਆ ਹੁਣ ਮੈਂ।
ਨਾ, ਕੋਈ ਗੱਲ ਨਹੀਂ।
ਚੱਕ ਦੇ ਉੱਤੇ।
ਪਰ ਤੁਸੀਂ ਜਿਹੜੀ ਹਾਜ਼ਰੀ ਇੱਥੇ ਭਰਤੀ, ਇਹੀ ਬਹੁਤ ਆ, ਕਿਉਂਕਿ ਸਵੇਰ ਦੇ ਬਹੁਤ ਜਗ੍ਹਾ ਕਵਰ ਕਰਕੇ ਆਏ ਨੇ। ਅੱਜ ਇੱਥੇ ਪਹੁੰਚੇ ਨੇ, ਸਾਡੀ ਪੂਰੀ ਕਮੇਟੀ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਜੀ। ਆਓ ਫਿਰ। ਮਾਧਵ, ਪਾਣੀ ਮੰਗਵਾ ਲਿਓ ਕਲਾਕਾਰਾਂ ਨੂੰ। ਇਹ ਗਲਾਂ 'ਚ ਜਿਹੜੀਆਂ ਚੁੰਨੀਆਂ ਪਾਈਆਂ ਨੇ ਸਾਡੇ ਪਿੰਟੂ ਭਾਜੀ ਨੇ, ਗੋਲੂ ਜੀ ਨੇ, ਬਾਬਾ ਮਨਸਾ ਦਾਸ ਕਮੇਟੀ ਦੇ ਸਾਰੇ ਮੈਂਬਰ ਵੱਲੋਂ। ਇਹ ਪਟਾ ਹੁੰਦਾ ਗੁਰੂ ਨਾਮ ਦਾ ਪਟਾ, ਕਹਿੰਦੇ ਗੁਰੂ ਨਾਮ ਦਾ ਪਟਾ ਜ਼ਰੂਰ ਪਾਓ। ਮੈਂ ਪਹਿਲਾਂ ਵੀ ਕਿਹਾ ਸੀ, ਕਰਤਾ ਕਰੇ ਨਾ ਕਰ ਸਕੇ, ਗੁਰੂ ਕਰੇ ਸੋ ਹੋਏ। ਜਿਹੜਾ ਮਾਨ ਸਨਮਾਨ ਆ, ਇਹ ਤਾਂ ਇੱਕ ਨਾਮ ਵਾਲਾ ਮਾਨ ਸਨਮਾਨ ਹੁੰਦਾ। ਗੁਰੂ ਦੇ ਨਾਮ ਦਾ ਪਟਾ ਜ਼ਰੂਰ ਪਾਓ, ਭਾਵੇਂ ਮੰਦਿਰ ਜਾਓ, ਮਸਜਿਦ ਜਾਓ, ਗੁਰਦੁਆਰਾ ਜਾਓ। ਪਟਾ ਪਾਇਆ ਹੁੰਦਾ, ਉਹਨੂੰ ਕੋਈ ਜਲਦੀ ਹੱਥ ਨਹੀਂ ਲਾਉਂਦਾ, ਸਿੱਧਾ ਕੇਸ ਬਣਦਾ, ਅਗਲਾ ਕਹਿੰਦਾ ਕੇਸ ਕਰ ਦੇਣਾ ਜੀ ਇਹਨੂੰ। ਇਸ ਕਰਕੇ ਗੁਰੂ ਵਾਲੇ ਬਣੋ। ਕਹਿੰਦੇ एक तरफ मंदिर, एक तरफ मस्जिद, एक तरफ गुरुद्वारा और एक तरफ गिरजा। एक तरफ मंदिर, एक तरफ मस्जिद, एक तरफ गुरुद्वारा और एक तरफ गिरजा। चारों धाम एक ही है, तेरा मन जहां पर चाहे तू वहीं पर गिर जा। ਮਨ ਨੂੰ ਟਿਕਾਉਣ ਦੀ ਗੱਲ ਹੈ। ਜੋਤ ਜਗਦੀ ਹੈ ਸਾਰੇ ਪਾਸੇ, ਦੇਖੋ ਜੋਤ ਦੀ ਗੱਲਬਾਤ ਹੈ। ਰਸਤੇ ਬੇਸ਼ੱਕ ਇਨਸਾਨ ਦੇ ਅਲੱਗ-ਅਲੱਗ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਦੋਂ ਪ੍ਰਕਾਸ਼ ਕੀਤਾ ਜਾਂਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋਤ ਜਗਾਈ ਜਾਂਦੀ ਹੈ। ਈਸਾਈ ਲੋਕ ਇਸੇ ਜੋਤ ਨੂੰ ਕੈਂਡਲ ਦੇ ਰੂਪ ਦੇ ਵਿੱਚ ਮੰਨਦੇ ਨੇ ਔਰ ਸਾਡੇ ਮੁਸਲਿਮ ਵੀਰ ਇਸੇ ਜੋਤ ਨੂੰ ਚਿਰਾਗ ਦੇ ਰੂਪ ਦੇ ਵਿੱਚ ਮੰਨਦੇ ਨੇ। ਮਾਂ ਦੀ ਜੋਤ ਕਹਿ ਲਓ, ਬਾਬਾ ਜੀ ਦੀ ਜੋਤ ਕਹਿ ਲਓ, ਸਭ ਪਾਸੇ ਜੋਤ ਦਾ ਹੀ ਪ੍ਰਕਾਸ਼ ਹੈ। ਜੈਕਾਰਾ ਪੌਣਾਹਾਰੀ ਦਾ। ਔਰ ਬਾਬਾ ਜੀ ਦੇ ਝੰਡੇ ਸਵੇਰੇ ਚੜ੍ਹਨਗੇ ਔਰ ਕੱਲ੍ਹ ਨੂੰ ਵੀ ਸਾਰੀਆਂ ਸੰਗਤਾਂ ਨੇ ਆਉਣਾ ਔਰ ਸਾਰਾ ਦਿਨ ਲੰਗਰ ਚੱਲੇਗਾ ਕਿ ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ, ਇਹਨਾਂ ਦਿੱਤਾ ਜੋਗੀਆ ਨਜ਼ਾਰੇ ਲੱਗੇ ਹੋਏ ਨੇ। ਕਿਹਨੂੰ ਕਿਹਨੂੰ ਨਜ਼ਾਰੇ ਲੱਗੇ ਹੋਏ ਨੇ? ਹੱਥ ਖੜੇ ਕਰਕੇ ਜੈਕਾਰਾ ਬੋਲੋ, ਜੈਕਾਰਾ ਪੌਣਾਹਾਰੀ ਦਾ। ਬੋਲੀਏ ਸੱਚੇ ਦਰਬਾਰ ਕੀ
ਜੈ।
ਜੋਗੀ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ।
ਮੈਂ ਕੋਈ ਇੱਥੇ ਹੀ, ਸਾਰੇ ਇੱਥੇ ਹੀ।
ਲੋਕੀ ਤੱਕਦੇ ਐ ਗੁਨਾਹ ਵੇ, ਸਿਤਾਰੇ ਲੱਗੇ ਹੋਏ ਨੇ। ਕਿਹੜੇ ਕਿਹੜੇ ਝੰਡਾ ਲੈ ਕੇ ਜਾਂਦੇ ਆ ਦਰਬਾਰ? ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ, ਇਹਨਾਂ ਦਿੱਤਾ ਜੋਗੀਆਂ ਨਜ਼ਾਰੇ ਲੱਗੇ ਹੋਏ ਨੇ। ਤਾੜੀ ਵਜਾ ਕੇ। ਜੇ ਕਿਸੇ ਨੇ ਨੱਚਣਾ, ਨੱਚ ਕੇ ਹਾਜ਼ਰੀ ਲਵਾ ਸਕਦਾ ਹੈ, ਕਿਉਂਕਿ ਬਾਬਾ ਜੀ ਦੀ ਜੋਤ ਜਗ ਰਹੀ ਹੈ। ਤਾੜੀ ਵਜਾ ਕੇ। ਓ ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ।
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 ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਨਜ਼ਾਰੇ ਲੱਗੇ ਹੋਏ ਨੇ।
ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ।
ਬਾਬਾ ਤੇਰੇ ਝੰਡੇ ਨੂੰ। ਤਾੜੀ ਵਜਾ ਕੇ। ਅੱਗੇ ਆ ਜਾਓ ਪ੍ਰਧਾਨ ਜੀ, ਲਿਆਓ ਇਹਨਾਂ ਨੂੰ ਅੱਗੇ। ਜਿਹੜਾ ਇੱਥੇ ਆ ਕੇ ਲਾਊਗਾ।
ਕਮੇਟੀ ਅੰਦਰ ਖੜ ਕੇ ਨਾ ਉੱਥੇ ਦਰਬਾਰ ਤੇ ਉੱਥੇ ਵੀਡੀਓ ਬਣਵਾ, ਉੱਥੇ ਖੜ ਕੇ ਮੈਂ
ਮੰਗਦੇ ਸੀ ਅਸੀਂ ਸਾਡਾ ਪੱਲਾ ਦਿੱਤਾ ਤੂੰ।
ਮੰਗਦੇ ਸੀ ਅਸੀਂ ਸਾਡਾ ਪੱਲਾ ਭਰ ਦਿੱਤਾ ਤੂੰ।
ਮੰਗਦੇ ਸੀ ਅਸੀਂ ਸਾਡਾ ਪੱਲਾ ਭਰ ਦਿੱਤਾ ਤੂੰ।
ਮੰਗਦੇ ਸੀ ਅਸੀਂ ਸਾਡਾ ਪੱਲਾ ਭਰ ਦਿੱਤਾ ਤੂੰ।
ਕੱਚ ਦਿਆਂ ਟੋਟਿਆਂ ਨੂੰ ਹੀਰੇ ਕਰ ਦਿੱਤਾ ਤੂੰ।
ਕੱਚ ਦਿਆਂ ਟੋਟਿਆਂ ਨੂੰ ਹੀਰੇ ਕਰ ਦਿੱਤਾ।
ਕੱਚ ਦੇ ਟੋਟਿਆਂ ਨੂੰ ਹੀਰੇ ਕਰ ਦਿੱਤਾ ਤੂੰ।
ਕੱਚ ਦੇ ਟੋਟਿਆਂ ਨੂੰ ਹੀਰੇ ਕਰ ਦਿੱਤਾ।
ਭੁੱਖੇ ਸੌਣ ਵਾਲੇ ਬਾਬਾ,
ਭੁੱਖੇ ਸੌਣ ਵਾਲੇ ਬਾਬਾ,
ਭੁੱਖੇ ਸੌਣ ਵਾਲੇ ਬਾਬਾ,
ਭੁੱਖੇ ਸੌਣ ਵਾਲੇ ਬਾਬਾ,
ਅੱਜ ਰੱਜੇ ਹੋਏ ਨੇ।
ਭੁੱਖੇ ਸੌਣ ਵਾਲੇ ਬਾਬਾ ਅੱਜ ਰੱਜੇ ਹੋਏ ਨੇ।
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਸਿਤਾਰੇ ਲੱਗੇ ਹੋਏ ਨੇ
ਬਾਬਾ ਤੇਰੇ ਝੰਡੇ ਨੂੰ, ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ।
ਤਾੜੀ ਵਜਾ ਕੇ। ਸਾਈਕਲਾਂ ਤੋਂ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ।
ਸਾਈਕਲਾਂ ਤੋਂ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ।
ਕਿਹਨੂੰ ਕਿਹਨੂੰ ਕਾਰ ਦਿੱਤੀ ਹੈ? ਮਾਤਾ ਨੇ ਕਹਿ ਲਓ, ਪੌਣਾਹਾਰੀ ਨੇ ਕਹਿ ਲਓ, ਇੱਕੋ ਹੀ ਗੱਲ ਹੈ। ਭੋਲੇ ਸ਼ੰਕਰ ਦਾ ਵਰਦਾਨ ਸੀਗਾ, ਵਰਦਾਨ ਪੌਣਾਹਾਰੀ ਨੂੰ, ਕਲਯੁਗ ਦੇ ਵਿੱਚ ਤੇਰੇ ਨਾਮ ਦੀ ਜੈ ਜੈਕਾਰ ਹੋਊ। ਉੱਥਾ ਤਾਂ ਬਾਬਾ ਜੀ ਦੇ ਚੌਂਕੀਆਂ ਲੱਗ ਰਹੀਆਂ ਨੇ, ਦੇਖੋ। ਸਾਈਕਲਾਂ ਤੋਂ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ।
ਸਾਈਕਲਾਂ ਤੋਂ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ।
ਉਜੜੇ ਹੋਏ ਬਾਗਾਂ ਨੂੰ ਬਹਾਰਾਂ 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 ਦੇ ਦਿੱਤੀਆਂ।
ਤੇਰੀ ਦਇਆ ਨਾਲ ਛੋਟੇ,
ਤੇਰੀ ਦਇਆ ਨਾਲ ਛੋਟੇ,
ਤੇਰੀ ਦਇਆ ਨਾਲ ਛੋਟੇ,
ਤੇਰੀ ਦਇਆ ਨਾਲ ਛੋਟੇ,
ਅੱਜ ਵੱਡੇ ਹੋਏ ਨੇ।
ਤੇਰੀ ਦਇਆ ਨਾਲ ਛੋਟੇ ਅੱਜ ਵੱਡੇ ਹੋਏ ਨੇ।
ਇਹਨਾਂ ਦਿੱਤਾ ਜੋਗੀਆਂ,
ਇਹਨਾਂ ਦਿੱਤਾ ਜੋਗੀਆਂ,
ਸਿਤਾਰੇ ਲੱਗੇ ਹੋਏ ਨੇ
ਬਾਬਾ ਤੇਰੇ ਝੰਡੇ ਨੂੰ, ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ,
ਸਿਤਾਰੇ ਲੱਗੇ ਹੋਏ ਨੇ। ਤਾੜੀ ਵਜਾ ਕੇ।
ਸਾਨੂੰ ਦਿੱਤਾ ਬਾਬੇ ਨੇ ਔਕਾਤ ਨਾਲੋਂ ਵੱਧ ਕੇ। ਸਾਨੂੰ ਦਿੱਤਾ ਬਾਬੇ ਨੇ ਔਕਾਤ ਨਾਲੋਂ ਵੱਧ ਕੇ। ਸਾਨੂੰ ਦਿੱਤਾ ਬਾਬੇ ਨੇ ਔਕਾਤ ਨਾਲੋਂ ਵੱਧ ਕੇ। ਸਾਨੂੰ ਦਿੱਤਾ ਬਾਬੇ ਨੇ ਔਕਾਤ ਨਾਲੋਂ ਵੱਧ ਕੇ। ਤਰ ਗਿਆ ਪਿੰਕੀ ਤੇਰੇ ਚਰਨਾਂ ਨਾਲ ਲੱਗ ਕੇ। ਤਰ ਗਿਆ ਪਿੰਕੀ ਤੇਰੇ ਚਰਨਾਂ ਨਾਲ ਲੱਗ ਕੇ। ਉਹ ਤਰ ਗਿਆ ਪਿੰਕੀ ਤੇਰੇ ਚਰਨਾਂ ਨਾਲ ਲੱਗ ਕੇ। ਤਰ ਗਿਆ ਪਿੰਕੀ ਤੇਰੇ ਚਰਨਾਂ ਨਾਲ ਲੱਗ ਕੇ। ਸਾਹਨੇਵਾਲੀਏ ਦੇ ਬਾਬਾ, ਸਾਹਨੇਵਾਲੀਏ ਦੇ ਬਾਬਾ, ਸਾਹਨੇਵਾਲੀਏ ਦੇ ਬਾਬਾ, ਸਾਹਨੇਵਾਲੀਏ ਦੇ ਬਾਬਾ। ਐਬ ਕੱਟੇ ਹੋਏ ਨੇ। ਸਾਹਨੇਵਾਲੀਏ ਦੇ ਬਾਬਾ, ਐਬ ਕੱਟੇ ਹੋਏ ਨੇ। ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ। ਨਾਅਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਨਾਅਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਨਾਅਰੇ ਲੱਗੇ ਹੋਏ ਨੇ। ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ, ਇਹਨਾਂ ਦਿੱਤਾ ਜੋਗੀਆਂ। ਨਾਅਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ। ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ।
ਬੋਲੀਏ ਸੱਚੇ ਦਰਬਾਰ ਕੀ
ਜੈ।